ਫਿਰ ਸਾਈਡ ਤੇ
ਬਾ ਵੀਰੇ ਕਰਦਾ ਫੋਨ ਦੋ ਮਿੰਟ।
ਵੀਰੇ ਅੱਗੇ ਅੱਗੇ ਆਵੇ ਹੈਗੇ।
ਤਾੜੀਆਂ ਮਾਰੋ। Welcome.
ਦੇਖਿਓ ਜੀ ਸਾਹਮਣੇ ਭਾਜੀ।
ਫੋਟੋ ਖਿਚਾ ਲਓ।
ਮੈਡਮ, ਇੱਕ ਸਾਈਡ ਤੇ ਹੋਇਓ।
ਕੋਈ ਕੋਈ ਨਹੀਂ, ਕੋਈ ਨਹੀਂ, ਇਹਨੂੰ ਨਾਲ ਇਹਨੂੰ ਵੀ ਜ਼ਰੂਰੀ ਆ। ਹਾਂ, ਨੈਚੁਰਲੀ ਫੋਟੋ ਵਧੀਆ ਹੁੰਦੀ ਹੈ।
ਫੋਟੋ ਦਾ।
ਆਪਣੇ ਟਾਈਮ ਤੇ ਲੈ ਕੇ ਵਛੇਰੀਆਂ ਰਿੰਗ ਦੇ ਵਿੱਚ ਪਹੁੰਚਣ। ਪੂਰੇ ਇੱਕ ਵਜੇ ਰਿੰਗ ਦੇ ਵਿੱਚ ਐਂਟਰ ਕੀਤੀਆਂ ਜਾਣੀਆਂ ਨੇ।
ਇੰਪਾਇਰ ਹਾਰਸ ਕੱਪ ਦੋ ਹਜ਼ਾਰ ਪੱਚੀ ਹੈ, ਪਿਛਲੇ ਸਾਲਾਂ ਤੋਂ ਬਖੂਬੀ ਬਹੁਤ ਹੀ ਰੌਣਕਾਂ ਦੇ ਨਾਲ ਹੋਇਆ। ਆਪਣੇ ਆਪਣੇ ਜਾਨਵਰ ਮੰਨ ਲਏ ਨੇ ਕਿ ਆਹ ਜਾਨਵਰ ਸੋਹਣਾ ਹੈ, ਆਹ ਜਾਨਵਰ ਸੋਹਣਾ ਹੈ। ਇੱਕ ਤੋਂ ਇੱਕ। ਕੁਝ ਵਛੇਰੀਆਂ ਏਦਾਂ ਲੱਗਦੀਆਂ ਕਿ ਜਿਵੇਂ ਜਵਾਨ ਹੋਈਆਂ ਘੋੜੀਆਂ ਮੇਲੇ ਵਿੱਚ ਘੁੰਮ ਰਹੀਆਂ ਹੋਣ।
ਜਿੰਨੇ ਵੀ ਪਾਰਟਿਸਪੈਂਟ ਨੇ, ਟੈਗ ਨੰਬਰ ਤੁਹਾਡਾ ਬਿਲਕੁਲ ਸਾਹਮਣੇ ਹੋਣਾ ਚਾਹੀਦਾ।
ਜਿਹੜੇ ਬੈਠੇ ਆ, ਮੈਂ ਦੋਸਤ ਉਹਨਾਂ ਨੂੰ ਦੱਸ ਦਿਆਂ ਕਿ ਸਾਰੇ ਜਿਹੜੇ ਬਾਕੀ ਜਾਨਵਰ ਨੇ, ਉਹਦੇ ਵਿੱਚ ਰੂਡੀਮੈਂਟਰੀ ਅੱਧੀ ਐਗਜ਼ਾਮਪਲ ਮਿਲਦੀ ਹੈ, ਉਹ ਘੋੜਾ ਹੈ।
ਇਸ ਤੋਂ ਬਾਅਦ ਸ਼ੋਅ ਨੰਬਰ ਅੱਠ ਜ਼ੀਰੋ ਅੱਠ ਉਹ ਤਿਆਰ ਰਹਿਣ ਜੀ। ਸ਼ੋਅ ਨੰਬਰ ਅੱਠ ਜ਼ੀਰੋ ਅੱਠ। ਸਾਡੇ ਦਰਮਿਆਨ ਸਾਡੀਆਂ ਬਹੁਤ ਹੀ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਸੋ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਹਾਂਜੀ, ਸ਼ੋਅ ਨੰਬਰ ਅੱਠ, ਚਲੋ ਜੀ ਚਲੋ ਹਿੰਮਤ ਨਾਲ।
ਸੋ ਮੈਂ ਮੇਲੇ ਦੇ ਵਿੱਚ ਜਦੋਂ ਦਾ ਹੀ ਮੇਲਾ ਲੱਗ ਰਿਹਾ, ਮੇਰਾ ਵੀ ਵਾਹ ਇੱਦਾਂ ਪਿਆ ਹੈ, ਪਰ ਕੋਈ ਵੀ ਮੇਲਾ ਇਹੋ ਜਿਹਾ ਨਹੀਂ ਵੇਖਿਆ ਜਿਹਦੇ ਵਿੱਚ ਗਿੱਲ ਸਾਹਿਬ ਨਾ ਆਏ ਹੋਣ।
ਸੋ ਇਹ ਭਾਈਚਾਰਾ ਵੀ ਹੈ, ਇਹ ਘੋੜਿਆਂ ਦਾ ਸ਼ੌਕ ਵੀ ਹੈ, ਇਹ ਬੰਦੇ ਦੇ ਵਿੱਚ ਵਿਲੱਖਣ ਗੁਣ ਵੀ ਹੈ ਕਿ ਜੋ ਦੁਨੀਆ ਦੀ ਹਰ ਬਿਹਤਰੀਨ ਚੀਜ਼ ਨੂੰ ਆਪਣੀਆਂ ਪਿਆਰ ਦੀਆਂ ਨਜ਼ਰਾਂ ਨਾਲ ਵੇਖਦੇ ਨੇ। ਸੋ ਗਿੱਲ ਸਾਹਿਬ, ਤੁਸੀਂ ਪਹਿਲਾਂ ਵੀ ਇਸ ਮੇਲੇ ਦੇ ਉੱਤੇ ਰੌਣਕ ਲਾਉਂਦੇ ਹੋ ਔਰ ਤੁਹਾਡੇ ਜਿਹੜੇ ਚਿਹਰੇ ਦਾ ਸ਼ੁਮਾਰ ਵੀ ਐਸਾ ਕਿ ਲੱਗਦਾ ਕਿ ਇਹੋ ਜਿਹੇ ਮੇਲੇ ਸਾਡੇ ਵਿੱਚ ਜਦੋਂ ਸ਼ਾਮਲ ਹੁੰਦੇ ਨੇ ਤੇ ਮੇਲੇ ਦੇ ਵਿੱਚ ਇਹ ਚਿਹਰੇ ਜਦੋਂ ਫੁੱਲਾਂ ਵਾਂਗੂ ਖਿੜਦੇ ਨੇ ਤੇ ਮੇਲੇ ਨੂੰ ਹੋਰ ਵੀ ਚਾਰ ਚੰਨ ਲੱਗ ਜਾਂਦੇ ਨੇ। ਸੋ ਅਸੀਂ ਤੁਹਾਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ। ਮਹਿਸੂਸ ਕਰ ਰਹੇ ਸੀ ਤੇ ਮਨ ਦੇ ਵਿੱਚ ਆਇਆ ਕਿ ਇਹ ਜਾਨਵਰਾਂ ਨੂੰ ਬਹੁਤ ਹੀ ਨੇੜੇ ਤੋਂ ਜਾ ਕੇ ਦੇਖੀਏ। ਸੋ
ਮਾੜਾ ਇੱਕ ਰੁਮਾਲ ਜਿਹਾ ਡਿੱਗ ਪਿਆ ਸਵੇਰੇ, ਉਹ ਪਿਆ ਨੀਲਾ ਜਿਹਾ, ਉਹ ਦੇਖੋ ਜੀ।
ਕਈ ਵਾਰ ਸਮੇਂ ਦਾ ਵੀ ਗੱਲ ਹੁੰਦੀ ਹੈ।
ਡਿੱਗ ਪਿਆ, ਮੈਂ ਰਖਾਇਆ ਉੱਥੇ, ਡਿੱਗ ਪਿਆ ਸੀ, ਮੈਂ ਰਖਾਇਆ ਮੁੰਡੇ ਨੂੰ।
ਇੱਕ ਯਾਦਗਾਰ ਤਸਵੀਰ ਹੋਣ ਜਾ ਰਹੀ ਹੈ ਜੀ।
ਸਾਡਾ CRIMEPRESSNEWST ਆ, CRIMEPRESSNEWST।
ਸੋ।
ਜ਼ਰੂਰੀ ਹੈ ਕਿ ਸਾਰੇ ਲੋਕ ਤੁਹਾਡੇ ਨਾਲ ਸਹਿਮਤ ਹੋਣ, ਪਰ ਹੁਣ ਤਾਂ ਮੈਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਮੇਰਾ ਕੰਮ ਆ ਜੋ ਮੈਂ ਪੂਰੀ ਇਮਾਨਦਾਰੀ ਨਾਲ। ਸੋ ਜਿਹਦਾ ਜਿਵੇਂ ਦਾ ਕੰਮ ਹੁੰਦਾ, ਉਹ ਪੂਰੀ ਸੱਚੀ ਢੰਗ ਨਾਲ ਕਰੇ। ਪੋਲਟਰੀ ਦੀ ਇੱਕ ਚੰਗੀ ਗੱਲ ਹੋਣਾ ਸਾਡੇ YouTube ਵਾਲੇ
ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਪੂਰ ਬਣਜਾਰਾ ਜੀ, ਗੜਬੇ ਲਵੇ, ਜ਼ਿਲ੍ਹਾ ਸੰਗਰੂਰ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈਂਦਾ? ਉੱਚੀ ਬੋਲੋ। ਤੇ ਇਹ ਮਤਲਬ ਕ- ਕਿੰਨੇ ਟਾਈਮ ਦਾ ਸ਼ੌਕ ਰੱਖਦੇ ਹੋ ਤੁਸੀਂ ਘੋੜੇ ਰੱਖਣ ਦਾ?
ਸਾਨੂੰ ਤਾਂ ਸਾਢੇ ਕੁ ਤਿੰਨ ਸਾਲ ਹੋਏ ਨੇ।
ਤੇ ਹੁਣ ਕਿੰਨੇ ਨੇ, ਅ, ਜਾਨਵਰ ਰੱਖਿਆ ਤੁਹਾਡੇ ਕੋਲੇ?
ਆਪਣੇ ਲਵੇ ਜਾਨਵਰ ਹੈਗੇ ਨੇ ਦਸ ਨੇ ਜੀ।
ਇਹ ਕਿਵੇਂ ਸ਼ੌਕ ਹੋਇਆ ਵੀਰ ਜੀ ਤੁਹਾਨੂੰ?
ਆਪਣੇ ਬੇਟੇ ਨੂੰ ਦਿਆ ਜੀ, ਬੇਟੇ ਨੂੰ ਸ਼ੌਂਕ ਦੀਗਾ।
ਹੈ ਜੀ? ਅੱਛਾ, ਬੇਟੇ ਤੋਂ ਫਿਰ ਬਾਪ ਨੂੰ ਪੈ ਗਿਆ ਜੀ।
ਨਹੀਂ, ਬੇਟੇ ਨੂੰ ਮੈਂ ਤਾਂ ਘੋੜੀ ਲੈਣੀ ਜਾਂਦਾ ਸੀ, ਉਹਨੇ ਲੈ ਕੇ ਕਿਸੇ ਦੇ ਪੰਜ ਮਹੀਨੇ ਬੰਨ੍ਹ ਕੇ ਰੱਖੀ, ਮੇਰੇ ਸੂਣ ਤੇ ਹੀ ਫਿਰ ਲਿਆਂਦੀ, ਫਿਰ ਉਹਨੇ ਬਥੇਰੀ ਵਧੀਆ ਦੇ ਦਿੱਤੀ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਬਸ ਫਿਰ ਅੱਗੇ ਫਿਰ ਫਿਰ ਆਪਾਂ ਨੂੰ ਵੀ ਸ਼ੌਂਕ ਜਿਹਾ ਪੈ ਗਿਆ ਜੀ।
ਕਿਵੇਂ ਲੱਗਿਆ ਸ਼ੌਕ ਤੁਹਾਨੂੰ, ਜਿਵੇਂ ਸਿਆਣੀ ਉਮਰ ਆ ਤੁਹਾਡੀ?
ਸ਼ੌਂਕ ਆਪਾਂ ਨੂੰ ਪੈਸੇ ਸੌ ਪਰਸੈਂਟ ਵਧੀਆ ਲੱਗਦਾ।
ਅੱਛਾ ਜੀ। ਨਵੀਂ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਵੀਂ ਪੀੜ੍ਹੀ ਨੂੰ ਨਵੀਂ ਨੂੰ ਤਾਂ ਆਪਾਂ ਇਹੀ ਕਹਿੰਦੇ ਵੀ ਵੀ ਇਹ ਸੈਫ ਧੰਦਾ ਹੋ ਗਿਆ ਖੇਤੀ ਦੇ ਨਾਲ, ਨਾ ਕਿਸੇ ਪਾਸੇ ਜਾਣਾ, ਨਾ ਕੋਈ ਬਾਹਰ ਦਾ, ਨਾ ਹੋਰ, ਅਤੇ ਬਸ ਆਪਾਂ ਕਿੱਲਾ ਹੁਣ ਪੰਜਾਹ ਲੱਖ ਦਾ ਲੈਣੇ ਜੀ ਜ਼ਮੀਨ ਇਹਦਾ, ਜ਼ਮੀਨ ਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਆਪਾਂ ਦੋ ਪਸ਼ੂ ਰੱਖ ਲਏ।
ਹਾਂਜੀ।
ਉਹ ਦਾ ਆਪਾਂ ਕਿੱਲੇ ਦਾ ਲੱਖ ਹੀ ਆਮਦਨ ਹੋਊਗੀ,
ਹਾਂਜੀ, ਸ਼ੋਅ ਨੰਬਰ ਤਿਰਾਸੀ, ਤਿਰਾਸੀ।
ਹੂੰ ਹੂੰ।
ਇੱਧਰ ਆਪਾਂ ਕਈ ਲੱਖ ਕੱਢਾਂਗੇ ਜੀ।
ਹੂੰ ਹੂੰ। ਮੈਂ ਕਮਾਈ ਦਾ ਸਾਧਨ ਵੀ ਆ, ਸ਼ੌਂਕ ਵੀ ਆ।
ਸ਼ੌਂਕ ਵੀ ਆ, ਕਮਾਈ ਦਾ ਸਾਧਨ ਵੀ ਆ।
Thank you ਜੀ, thank you.
ਇਸ ਸਾਈਡ ਪ੍ਰਦੀਪ। ਸੋ ਸ਼ੋਅ ਨੰਬਰ ਤਰਵੰਜਾ, ਸ਼ੋਅ ਨੰਬਰ ਤਰਵੰਜਾ, ਤੁਹਾਡਾ ਟੈਗ ਨੰਬਰ ਸਿੱਧਾ ਕਰ ਲਓ ਬਾਈ, ਟੈਗ ਨੰਬਰ ਸਿੱਧਾ ਕਰ ਲਓ। ਬਿਲਕੁਲ ਜੀ। ਜੇ ਕੋਈ ਬਾਹਰ ਵੀ ਪਾਰਟਿਸਪੈਂਟ ਆਵਾਜ਼ ਸੁਣਦਾ, ਕੋਈ ਰਹਿ ਤਾਂ ਨਹੀਂ ਗਿਆ, ਦੱਸ ਦਿਓ। ਮੈਨੂੰ ਇਹ ਲੱਗਦਾ ਤਕਰੀਬਨ ਸਾਰੇ ਪਾਰਟਿਸਪੈਂਟ ਪ੍ਰੋਪਰ ਹੋ ਗਏ। ਲਾਸਟ ਤਰਵੰਜਾ, ਸ਼ੋਅ ਨੰਬਰ ਤਰਵੰਜਾ ਬਚ ਗਿਆ ਜੀ।
ਵੀਰੇ, ਮੈਨੂੰ ਮੈਂ ਉਹਨੂੰ ਮੈਸੇਜ ਕੀਤਾ ਵਿੱਕੀ ਨੂੰ ਆ ਹੁਣ ਆ ਤੇ ਮੇਰੇ ਕੋਲ ਬੈਠਾ
ਨਹੀਂ, ਸ਼ਰਾਰਤ ਨਹੀਂ ਹੋਇਆ। ਇਹਨੇ ਦੇਖਿਆ ਵਿੱਕੀ ਦੀਆਂ ਕਾਲ ਪਰ ਚੱਕੀ ਨਹੀਂ ਇਹਨੇ।
ਆ ਨਹੀਂ ਨਹੀਂ ਲੱਗੇ ਨਹੀਂ ਲੱਗਿਆ, ਨਹੀਂ ਪਤਾ ਮੈਨੂੰ।
ਇਹਨੇ ਡਰਦੇ ਨੇ ਚੱਕੀ ਨਹੀਂ, ਗਾਲਾਂ ਪੈਣਗੀਆਂ।
ਆ ਤੇ ਵਿੱਕੀ ਮੈਨੂੰ ਕਾਲ ਆਈ ਆ, ਰਮਨ ਵੀ ਆਈ ਆ, ਵਿੱਕੀ ਵੀ ਆਈ ਹੋਈ।
ਹਾਂਜੀ, ਨੈਕਸਟ ਲੈ ਕੇ ਆਓ ਜੀ ਸ਼ੋਅ ਨੰਬਰ ਤਰਵੰਜਾ, ਤਿਰਵੰਜਾ।